ਜਦੋਂ ਤੱਕ ਸਾਨੂੰ ਇਹ ਨਹੀਂ ਸਮਝ ਆਊਗਾ ਵੀ ਜਿਹੜਾ ਦੁਸ਼ਮਣ ਆ ਉਹ ਵਾਕਈ ਰਾਵਣ ਵਾਂਗੂ ਉਹਦੇ 10 ਸਿਰ ਆ, ਕਦੇ ਉਹ ਕਾਂਗਰਸ ਦੇ ਰੂਪ ਚ ਆਉਂਦਾ, ਕਦੇ ਬੀਜੇਪੀ ਦੇ ਰੂਪ ਚ ਆਉਂਦਾ, ਕਦੇ ਆਮ ਆਦਮੀ ਪਾਰਟੀ ਦੇ ਰੂਪ ਚ ਆਉਂਦਾ, ਕਦੇ ਸਾਡੇ ਚੋਂ ਹੀ ਸਾਡੇ ਬੰਦੇ ਉਸ ਰਾਵਣ ਦੇ ਇੱਕ ਸਿਰ ਨੂੰ ਰਿਪਰੈਜ਼ੈਂਟ ਕਰਦੇ ਆ। ਸਾਨੂੰ ਦੁਸ਼ਮਣ ਦੀ ਪਛਾਣ ਹੈ ਹੀ ਨਹੀਂ, ਸਾਨੂੰ ਦੁਸ਼ਮਣ ਦੀ ਪਛਾਣ ਕਰਨੀ ਪਊ ਤੇ ਸਾਨੂੰ ਆਪਦੇ ਜਰਨੈਲਾਂ ਦੀ ਵੀ ਪਛਾਣ ਕਰਨੀ ਪਊ। ਤੇ ਕੌਮ ਦੇ ਅੰਦਰ ਜਿਹੜੀਆਂ ਅੱਜ ਵਖਰੇਵੇਂ ਤੇ ਵੰਡਾਂ, ਠੀਕ ਆ, ਉਹ ਐਗਜ਼ਿਸਟ ਕਰ ਰਹੀਆਂ, ਪਰ ਉਹ ਤੋਂ ਉੱਤੇ ਉੱਠਣਾ ਪਊਗਾ। ਜੇ ਉਹ ਤੋਂ ਉੱਤੇ ਨਹੀਂ ਉੱਠੇ, ਹੁਣ ਇੱਕ ਇੱਥੇ ਆਪਾਂ ਐਗਜ਼ਾਮਪਲ ਅੱਜ ਦੀ ਜੋ ਪ੍ਰੈਜ਼ੈਂਟ ਸਿਚੁਏਸ਼ਨ 'ਚ ਦੇਖਦੇ ਆ, ਉਹ ਇਹ ਆ ਵੀ ਜਦੋਂ ਜਦੋਂ ਬਾਦਲ ਸਾਹਿਬ ਸੈਂਟਰ ਦੇ ਨਾਲ ਚੱਲੇ, ਸੈਂਟਰ ਉਹਨਾਂ ਨੂੰ ਵਰਤਦਾ ਰਿਹਾ। ਇੱਕ ਸਮਾਂ ਇਹ ਆ ਗਿਆ, ਸੈਂਟਰ ਨੂੰ ਇਹ ਲੱਗਿਆ ਵੀ ਇਹਨਾਂ ਨੂੰ ਹੁਣ ਖਤਮ ਕਰੋ, ਨਵੀਂ ਧਿਰ ਖੜੀ ਕਰਦੇ ਆ। ਉਹਨਾਂ ਤੋਂ ਪੰਥ ਵਿਰੋਧੀ ਕੰਮ ਕਰਾ ਕੇ ਉਹਨਾਂ ਨੂੰ ਹੀ ਖਤਮ ਕਰਾ ਗਏ।